ਸ਼ਹਿਰ ਦੇ ਜਨਤਾ ਨਗਰ ਮੁਹੱਲੇ 'ਚ ਪਿਛਲੇ ਕਰੀਬ 2 ਮਹੀਨਿਆਂ ਤੋਂ ਸੀਵਰੇਜ ਸਿਸਟਮ ਜਾਮ ਹੋਣ ਕਾਰਨ ਗੁੱਸਾਏ ਮੁਹੱਲਾ ਵਾਸੀਆਂ ਵੱਲੋਂ ਅੱਜ ਓਵਰਬ੍ਰਿਜ ਨੇੜੇ ਧਰਨਾ ਲਾ ਕੇ ਸੰਗਰੂਰ ਲੁਧਿਆਣਾ ਮੁੱਖ ਮਾਰਗ ਤੇ ਆਵਾਜਾਈ ਠੱਪ ਕਰ ਦਿੱਤੀ ਗਈ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਵੱਲੋਂ ਪੰਜਾਬ ਸਰਕਾਰ, ਨਗਰ ਕੌਂਸਲ ਧੂਰੀ ਤੇ ਸੀਵਰੇਜ ਬੋਰਡ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਮੁਹੱਲੇ ਅੰਦਰ ਸੀਵਰੇਜ ਜਾਮ ਹੋਣ ਕਾਰਨ ਗਲੀਆਂ 'ਚ ਸੀਵਰੇਜ ਦਾ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਕਾਰਨ ਇੱਥੋਂ ਲੰਘਣਾ ਵੀ ਮੁਸ਼ਕਿਲ ਹੋਇਆ ਪਿਆ ਹੈ। ਗੰਦਾ ਪਾਣੀ ਖੜਾ ਰਹਿਣ ਕਾਰਨ ਅਕਸਰ ਘਰਾਂ 'ਚ ਬਦਬੂ ਆਉਂਦੀ ਰਹਿੰਦੀ ਹੈ ਅਤੇ ਹਰ ਸਮੇਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਹੈ। ਇਸ ਸਬੰਧੀ ਅਨੇਕਾਂ ਵਾਰ ਸੰਬੰਧਿਤ ਅਧਿਕਾਰੀਆਂ ਨੂੰ ਜਾਣੂ ਕਰਵਾਉਣ ਦੇ ਬਾਵਜੂਦ ਵੀ ਇਹ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ, ਜਿਸ ਤੋਂ ਬਾਅਦ ਕੋਈ ਸੁਣਵਾਈ ਨਾ ਹੋਣ ਦੇ ਚਲਦਿਆਂ ਉਹ ਅੱਜ ਸੰਗਰੂਰ ਲੁਧਿਆਣਾ ਤੇ ਧਰਨਾ ਲਾ ਕੇ ਆਵਾਜਾਈ ਠੱਪ ਕਰਨ ਲਈ ਮਜਬੂਰ ਹੋਏ ਹਨ। ਇਸ ਦੌਰਾਨ ਥਾਣਾ ਸਿਟੀ ਧੂਰੀ ਦੇ ਐਸਐਚਓ ਸੌਰਵ ਸੱਭਰਵਾਲ ਮੌਕੇ ਤੇ ਪੁੱਜੇ, ਜਿਨ੍ਹਾਂ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਕੇ ਜਾਮ ਖੁਲਵਾਇਆ ਗਿਆ।
ਧੂਰੀ ਮੁਰਦਾਬਾਦ, ਮੁਰਦਾਬਾਦ! ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਸਡੀਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਐਸਡੀਓ ਧੂਰੀ ਮੁਰਦਾਬਾਦ, ਸਾਰਿਆਂ ਦੇ ਖਿਲਾਫ ਕਰੋ। ਮੁਰਦਾਬਾਦ!
ਧਰਨਾ ਦੀ ਗੱਲ ਇਹ ਹੈ ਵੀ ਇਹ ਸਾਡੇ ਜਨਤਾ ਨਗਰ ਦੇ ਵਿੱਚ ਨਾ ਇੱਕ ਗਲੀ ਵਾਰਡ ਨੰਬਰ 16, 18 ਤੇ 19 ਦੀ ਸਾਂਝੀ ਦੀ ਹੈ ਔਰ ਉਹਦੇ ਜਿਹੜੀਆਂ ਨਾਲ ਗਲੀ ਦੀਆਂ ਬ੍ਰਾਂਚਾਂ ਨੇ, ਉਹਨਾਂ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ 2-2.5 ਮਹੀਨਿਆਂ ਤੋਂ ਆਈ ਹੋਈ ਹੈ। ਪ੍ਰਸ਼ਾਸਨ, ਸੀਵਰੇਜ ਬੋਰਡ, ਈਓ ਸਾਹਿਬ ਲੋਕਾਂ ਨੂੰ ਲੰਮੇ ਸਮੇਂ ਤੋਂ ਇਹ ਵਿਸ਼ਵਾਸ ਦਿਵਾਉਂਦੇ ਹੈ ਕਿ ਅਸੀਂ ਇਹਦਾ ਹੱਲ ਕਰ ਰਹੇ ਹਾਂ। ਪਾਣੀ ਹੈ ਜਿਹੜਾ ਗਲੀਆਂ ਦੇ ਵਿੱਚ ਖੜਾ ਰਹਿੰਦਾ, ਲਾਈਨ ਡਾਊਨ ਨਹੀਂ ਹੁੰਦੀ, ਸਫਾਈ ਹੋਈ ਨਹੀਂ ਹੋਈ। ਇਸ ਕਰਕੇ ਲੋਕਾਂ ਨੇ ਅੱਜ ਅੱਕ ਕੇ, ਪਹਿਲਾਂ ਵੀ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ, ਲੋਕ ਘਰਾਂ 'ਚ ਬੈਠ ਗਏ, ਪਰ ਅੱਜ ਅੱਕ ਕੇ ਲੋਕ ਹੈ ਜਿਹੜੇ ਮੇਨ ਹਾਈਵੇ ਨੂੰ ਰੋਕ ਕੇ ਬੈਠੇ।
ਅਗਲਾ ਸੰਘਰਸ਼ ਕੀ ਹੋਵੇਗਾ ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ?
ਹਾਂਜੀ?
ਅਗਲਾ ਸੰਘਰਸ਼ ਕੀ ਹੋਵੇਗਾ ਜੀ?
ਅਗਲਾ ਸੰਘਰਸ਼ ਤਾਂ ਜੀ ਅੱਜ ਇਹਨਾਂ ਨੇ ਲੇਬਰ ਲਾਈ ਹੈਗੀ, ਲੇਬਰ ਲਾ ਕੇ ਜਿਹੜੇ ਡਿਸਪੋਜ਼ਲ ਦਾ ਕੰਮ ਹੈ, ਪਾਣੀ ਸਫਾਈ ਦਾ ਕੰਮ ਹੈ, ਉਹ ਕਰਨ ਲੱਗੇ ਹੈ। ਉਹ ਕਹਿੰਦੇ ਵੀ ਅਸੀਂ 2 ਦਿਨ ਦੇ ਵਿੱਚ, ਅਸੀਂ ਕਿਹਾ ਵੀ 2 ਦਿਨ ਦੇ ਵਿੱਚ ਤਾਂ ਐਤਵਾਰ ਹੈ, ਉਹ ਕਹਿੰਦੇ ਅਸੀਂ ਐਤਵਾਰ ਨੂੰ ਵੀ ਕੰਮ ਕਰਾਂਗੇ। ਔਰ ਸੋਮਵਾਰ ਤੱਕ ਹੁਣ ਜਿਹੜੇ ਐਸਐਚਓ ਸਾਹਿਬ ਆਏ ਹੈ, ਉਹਨਾਂ ਨੇ ਈਓ ਸਾਹਿਬ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਵੀ ਈਓ ਸਾਹਿਬ ਨੇ ਕਿਹਾ ਵੀ ਮੈਂ ਸੋਮਵਾਰ ਤੱਕ ਹਰ ਹਾਲਤ 'ਤੇ ਪ੍ਰੋਬਲਮ ਸੋਲਵ ਕਰਕੇ ਦਊਂਗਾ। ਤਾਂ ਲੋਕ ਫਿਰ ਇਸੇ ਤਰ੍ਹਾਂ ਨਾਲ ਨੇ, ਅਗਲਾ ਸਟੈਪ ਇਸੇ ਤਰ੍ਹਾਂ ਇਸੇ ਰੋਡ ਤੇ ਹੋਊਗਾ।